ਟਰੈਕਟਰ ਤੇ ਟਰਾਲੀ ਦੋਨੇ ਵਿਕਾਊ ਆ?
ਟਰਾਲੀ ਵੀ
ਟਰਾਲੀ ਵੀ ਵਿਕਾਊ ਆ ਹੈ।
ਆ ਬਾਈ ਛੋਰ ਜਾਂ ਕਲੇਸੀ ਆ ਯਾਰ, ਕਹਿੰਦਾ ਨਵਾਂ ਲੈਣਾਗਾ।
ਅੱਠ ਸੌ ਪਚਵੰਜਾ ਜੀ। ਅੱਛਾ ਬਈ।
ਪਹਿਲਾਂ ਵਿਆਹ ਤੇ ਰੁਪਈਏ ਲਵਾਤੇ, ਹੁਣ ਕਹਿੰਦਾ ਨਵਾਂ ਲੈਣਾਗਾ। ਟਰੈਕਟਰ ਵਧੀਆਗਾ, ਇਹ ਮਾੜਾ ਨਹੀਂਗਾ, ਬਸ ਇਹਦੇ ਕੀੜਾ ਉੱਠ ਖੜਾ।
ਅੱਛਾ ਬਈ।
ਹਾਂ, ਵੱਡਾ ਦੇ ਦਾਂਗੇ ਵੀਹ ਹਜ਼ਾਰ ਦਾ।
ਕਿੰਨਾ ਵੱਡਾ ਆਫਰ ਦੇ ਰਹੇ ਹੋ? ਵੀਹ ਹਜ਼ਾਰ ਦਾ ਆਫਰ, ਵੀਹ ਹਜ਼ਾਰ ਰੁਪਿਆ ਟਰੈਕਟਰ ਤੋਂ ਰੇਟ ਘਟਾਉਣਾ ਪਊ ਤੁਹਾਨੂੰ।
ਹੋਰ ਘਟਾਉਣਾ? ਹਾਂ, ਪੱਕੀ ਗੱਲ ਆ ਬਈ ਯਾਰ, ਲਿਖ ਕੇ ਦੇਵਾਂਗੇ। ਹੋਰ ਦੱਸੋ ਯਾਰ।
ਟਾਇਰ ਬਿਲਕੁਲ ਨਵੇਂ ਹੈ ਜੀ। ਬਿੱਲ ਉਹ ਬੰਦੇ ਨਾਲ ਕੱਟਿਆ ਜਿਹੜਾ ਟਰੈਕਟਰ ਲਊ। ਜੇ ਕੇ ਕੰਪਨੀ ਦੇ ਨਵੇਂ ਟਾਇਰ ਆ ਜੀ। ਹਾਂਜੀ।
ਮਿੱਤਰੋ, ਡੱਬਵਾਲੀ ਮੰਡੀ ਤੇ ਲੈ ਕੇ ਆਏ, ਜਿੱਥੇ ਕਿ ਤੁਹਾਨੂੰ ਅੱਜ ਫੇਰ ਵੀਹ ਹਜ਼ਾਰ ਰੁਪਏ ਦੇ ਡਿਸਕਾਊਂਟ ਦੇ ਨਾਲ ਚੰਗੇ ਸਾਫ਼ ਤੇ ਜੈਨੂਇਨ ਜਿਹੇ ਰੇਟਾਂ ਦੇ ਟਰੈਕਟਰ ਦਿਖਾਵਾਂਗੇ। ਟਰੈਕਟਰ ਮਾਲਕਾਂ ਦਾ ਸਕਰੀਨ ਤੇ ਨੰਬਰ ਚੱਲਦਾ ਦੇਖੋਗੇ, ਜਿਹਦੇ ਉੱਤੇ ਜਾ ਕੇ ਤੁਸੀਂ ਡਾਇਰੈਕਟ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਦੋਸਤੋ, ਤਾਂ ਆਜੋ ਫਿਰ ਕਰਦੇ ਹਾਂ ਸਟਾਰਟਿੰਗ ਵੀਡੀਓ ਦੀ। ਮਿੱਤਰੋ, ਤੁਹਾਨੂੰ ਤਿੰਨ ਟਰੈਕਟਰ ਦਿਖਾਉਣੇ ਆ, ਚੱਲਦੇ ਤੁਸੀਂ ਦੇਖੇ ਨੇ। ਪਹਿਲਾ ਆਸ਼ ਹੈ, ਦੂਜਾ mahindra ਦੋ ਸੌ ਪੈਂਹਠ ਡੀ ਆਈ।
ਹਾਂ, ਵੱਡਾ ਦੇ ਦਾਂਗੇ ਵੀਹ ਹਜ਼ਾਰ ਦਾ।
ਕਿੰਨਾ ਵੱਡਾ ਆਫਰ ਦੇ ਰਹੇ ਹੋ? ਵੀਹ ਹਜ਼ਾਰ ਦਾ ਆਫਰ, ਵੀਹ ਹਜ਼ਾਰ ਰੁਪਿਆ ਟਰੈਕਟਰ ਤੋਂ ਰੇਟ ਘਟਾਉਣਾ ਪਊ ਤੁਹਾਨੂੰ।
ਹੋਰ ਘਟਾਉਣਾ? ਹਾਂ, ਪੱਕੀ ਗੱਲ ਆ ਬਈ ਯਾਰ, ਲਿਖ ਕੇ ਦੇਵਾਂਗੇ। ਹੋਰ ਦੱਸੋ ਯਾਰ।
ਅੱਛਾ, ਤਾਂ ਲਓ ਵੀ ਫਿਰ ਦਿਖਾਓ, ਫਿਰ ਪਹਿਲਾ ਟਰੈਕਟਰ ਦਿਖਾਉਂਗੇ।
ਨਾ ਪਹਿਲਾ ਟਰੈਕਟਰ ਵੀਰੇ ਦੋ ਸੌ ਪੈਂਹਠ,
ਲਓ ਵੀ ਮਿੱਤਰੋ, ਵੱਡੇ ਆਫਰ ਅੱਜ, ਵੱਡੇ ਆਫਰ, ਉਹ ਵੀ ਮੰਡੀ ਡੱਬਵਾਲੀ ਤੇ ਤੇ ਵੀਹ ਹਜ਼ਾਰ ਰੁਪਏ ਦਾ ਆਫਰ ਦੇਈ ਜਾਂਦਾ ਗੌਰੀ। ਕਹਿੰਦਾ ਵੀ ਵੀਹ ਹਜ਼ਾਰ ਰੁਪਏ ਡਿਸਕਾਊਂਟ ਤੇ ਚੱਲੂ ਅੱਜ, ਕਿਉਂਕਿ ਤੇ ਦੁਬਾਰੇ ਹੋਰ ਟਰੈਕਟਰ ਲਿਆਉਣੇ ਆ ਹਨਾ ਗੌਰੀ?
ਹੋਰ ਲਿਆਉਣੇ ਆ ਬਈ ਆਪਾਂ, ਸਾਰਾ ਸਫਾਇਆ ਕਰ ਦੇਣਾ।
ਹਾਂ, ਇੱਕ ਵਾਰੀ ਇਹਨਾਂ ਨੂੰ ਸਾਰਿਆਂ ਨੂੰ ਸਫਾਇਆ ਕਰਨਾ। ਤਾਂ ਲਓ ਵੀ ਮਿੱਤਰੋ, ਖਰੀਦ ਸਕਦੇ ਹੋਗੇ, ਧਮਾਕਾ ਹੀ ਅੱਜ ਹੋਲੀ ਦਾ ਲਾ ਲਓ ਹਨਾ। ਤਾਂ ਕੰਡੀਸ਼ਨ ਕੀ ਪਈ ਆ?
ਕੰਡੀਸ਼ਨ ਬਈ ਆ ਤੁਹਾਡੇ ਸਾਹਮਣੇ ਆ, ਕਿਤੇ ਝਰੀਟ ਵੀ ਨਹੀਂ ਰੰਗ ਦੀ।
ਅੱਛਾ,
ਪਹਿਲੀ ਵਾਰ ਇੰਜਨ ਖੁੱਲਿਆ ਟਰੈਕਟਰ ਦਾ, ਆਪਾਂ ਆਪ ਹੁਣੀ ਕਰੈਂਕ ਦਾ ਕੰਮ ਕੀਤਾ ਗਿਆ ਇਹਦੇ, ਆਪ ਹੁਣੀ ਕੀਤਾ ਵੀਰੇ ਆਪਾਂ।
ਆਪਨੇ ਕਰਾਇਆ? ਅੱਛਾ ਅੱਛਾ ਵੀ, ਤੇ ਬਾਕੀ
ਦਸ ਤੇ ਕਰੈਂਕ ਆ, ਭਾਵੇਂ ਕੋਈ ਖੋਲ ਕੇ ਚੈੱਕ ਕਰ ਲੇ ਬੰਦਾ, ਉਹ ਵੀ ਸਾਡੀ ਤਸੱਲੀ ਆ।
ਉਹ ਵੀ ਤੁਹਾਡੀ ਤਸੱਲੀ ਆ। ਅੱਛਾ ਵੀ, ਤੇ ਟਾਇਰਾਂ ਦੀ ਹੁਣ ਗੱਲ ਕਰੀਏ।
ਟਾਇਰ ਆ ਤੁਹਾਡੇ ਸਾਹਮਣੇ ਆ ਵੀਰੇ, ਮਗਰਲੇ ਦੇਸੀ ਅੱਸੀ ਪੈਸੇ, ਮੂਹਰਲੇ ਟਾਇਰ ਕੰਪਨੀ ਦੇ ਅੱਸੀ ਪਚਾਸੀ ਪੈਸੇ।
ਹੂੰ ਅੱਛਾ, ਮਗਰਲੇ ਦੇਸੀ ਆ, ਮੂਰਲੇ ਅੱਸੀ ਪਚਾਸੀ ਆ।
ਹਾਂ, ਮਗਰਲੇ ਦੇਸੀ ਹੈ। ਹਾਂ,
ਹੁਣ ਬਈ ਦੇਸੀ ਟਾਇਰ ਹੈ ਤੇ ਵੀਹ ਹਜ਼ਾਰ ਦਾ ਡਿਸਕਾਊਂਟ ਹੈ, ਤਾਂ ਫਿਰ ਕੱਢ ਦਿਓ ਬੱਟ, ਕਿੰਨੇ ਰੇਟ ਦਾ ਦੇਣਾ?
ਵੀਹ ਹਜ਼ਾਰ ਦਾ ਡਿਸਕਾਊਂਟ ਆ, ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦਾ ਦੇ ਦਾਂਗੇ ਆਪਾਂ।
ਇੱਕ ਲੱਖ ਪੰਜ ਦਾ।
ਤੁਹਾਡੀ ਕੋਈ ਵੀਡੀਓ ਦੇਖ ਕੇ ਆਉਂਦਾ ਵੀਰੇ। ਇੱਕ ਗੱਲ ਹੋਰ ਆ, ਕਾਪੀ ਹੈ ਨਹੀਂ ਟਰੈਕਟਰ ਦੀ, ਸਰਪੰਚ ਤੋਂ ਲਿਖਾ ਕੇ ਦੇਵਾਂਗੇ, ਪਿੰਡ ਚੋਂ ਟਰੈਕਟਰ ਲਿਆ ਆਪਾਂ।
ਹਾਂ, ਅੱਛਾ, ਸਰਪੰਚ ਤੋਂ ਲਿਖਾ ਕੇ ਦੇਵੋਗੇ, ਠੀਕ ਹੈ।
ਹਾਂ, ਸਰਪੰਚ ਤੋਂ ਲਿਖਾ ਕੇ ਦੇਵਾਂਗੇ, ਲੱਖ ਦਾ ਕਰ ਦਾਂਗੇ, ਬੰਦੇ ਦਾ ਹੋਰ ਵੀ ਮਾਣ ਤਾਣ ਕਰ ਦਾਂਗੇ।
ਫਿਰ ਕਰ ਦਿਓਗੇ ਲੱਖ ਦਾ? ਹੋਰ ਵੀ ਕਰੋਗੇ? ਬਾਕੀ ਵੀਹ ਹਜ਼ਾਰ ਰੁਪਇਆ ਤੋੜਤਾ ਇਹਦੇ ਚੋਂ,
ਕਾਪੀ ਹੁੰਦੀ ਤੋੜਤਾ ਵੀਰੇ, ਜੇ ਕਾਪੀ ਹੁੰਦੀ ਟਰੈਕਟਰ ਸਵਾ ਲੱਖ ਰੁਪਏ ਦਾ ਹੀ ਸੀਗਾ ਇਹ।
ਕਾਗਜ਼ਾਂ ਕਰਕੇ ਤੋੜਤਾ। ਤੇ ਟਰੈਕਟਰ ਤੇ ਟਰਾਲੀ ਦੋਨੇ ਵਿਕਾਊ ਆ?
ਕਾਗਜ਼ਾਂ ਕਰਕੇ ਫੇਰ ਟਰਾਲੀ ਵੀ ਪਕਾਊਗਾ ਪਕਾਊਗਾ।
ਟਰਾਲੀ ਵੀ ਵਿਕਾਊ ਆ ਹੈ।
ਹਾਂ, ਨਵਾਂ ਵੀਰੇ ਤਾਜ਼ੀ ਆ, ਸਾਈ ਤੇ ਬਣਾਈ ਵੀ ਆਪਾਂ ਬੁਰਜ ਲਾਠੀ ਬਣ ਤੋਂ।
ਤਾਂ ਫਿਰ ਟਰਾਲੀ ਦਾ ਬਈ ਕੀ ਹਿਸਾਬ ਕਿਤਾਬ ਨਹੀਂ? ਅੱਛਾ ਜੀ, ਅੱਛਾ, ਸਾਈ ਤੇ ਬਣਵਾਈ ਆ।
ਹਾਂ, ਸਾਈ ਤੇ ਉਹ ਕੰਮ ਨਹੀਂ ਫੁੱਦੂ ਵੀਰੇ, ਆਪਾਂ ਗਾਹਕ ਜੋੜਨਾ ਹੈ।
ਅੱਛਾ, ਆਹ ਵੀ ਕੀ ਸਿਸਟਮ ਲਾਇਆ ਗੋਰੀ?
ਇਹ ਤਾਂ ਵੀਰੇ ਉਹ ਬਕਸਾ ਜਿਹਾ ਬਣਾ ਕੇ ਲਾਇਆ ਹੋਇਆ ਸ਼ੌਂਕ ਆ ਤੌਰ ਤੇ ਵੀ ਮੰਨ ਲਾ, ਸਾਈ ਤੇ ਬਣਾਈ ਆ ਵੀਰੇ, ਜੱਟ ਦੀ ਫਰਿੱਜ।
ਅੱਛਾ, ਸਾਈ ਤੇ ਬਣਾਈ ਆ, ਫਿਰ ਸ਼ੌਂਕ ਹੀ ਆ। ਅੱਛਾ, ਇਹ ਲਿਖਿਆ ਵੀ ਜੱਟ ਦੀ ਫਰਿੱਜ ਹੈ, ਜੱਟ ਦੀ ਫਰਿੱਜ ਆ ਮਿੱਤਰੋ, ਟਰਾਲੀ ਤੇ ਬਣਾਇਆ ਹੋਇਆ ਤੇ ਬੜੇ ਸੋਹਣੀ ਟਰਾਲੀ ਆ ਬਹੁਤ।
ਹਾਂ, ਟਾਇਰ ਵੀਰੇ ਠੀਕ ਆ, ਵਧੀਆ। ਜੇ ਕਿਸੇ ਨੇ ਟਾਇਰਾਂ ਤੋਂ ਬਿਨਾਂ ਲੈਣੇ, ਬਿਨਾਂ ਟਾਇਰਾਂ ਤੋਂ ਵੀ ਦੇ ਦਾਂਗੇ ਆਪਾਂ।
ਹੂੰ ਹਾਂ ਵੀ ਆਪਦੀ ਮਨਪਸੰਦ ਦੇ ਪਾਉਂਦੇ ਆ, ਠੀਕ ਆ।
ਹਾਂ, ਸੱਤ ਹਜ਼ਾਰ ਰੁਪਏ ਦੇ ਟਾਇਰ ਕੱਟ ਲਾਂਗੇ ਆਪਾਂ ਵਾਪਸ।
ਤਾਂ ਲਓ ਵੀ ਮਿੱਤਰੋ, ਵੇਖੋ ਵਿੱਚੋਂ ਵੀ ਖੋਲ ਕੇ ਦਿਖਾਤਾ ਗੌਰੀ ਨੇ, ਕਰੋ ਵੀ ਚੈੱਕ। ਲਓ ਵੀ ਇਹ ਤਾਂ ਲਿਸਕਾ ਮਾਰਦੀ ਹੈ ਚਾਦਰ ਚੂਦਰ ਹਨਾ, ਤੇ ਉਹ ਹਲਕੀ ਹੈ ਨਹੀਂ ਇੰਨੀ।
ਹਾਂ ਵੀਰੇ, ਵੀਰੇ ਯਾਰ ਜਮਾ ਹਲਕਾ।
ਲੈ ਬਈ ਕਿੰਨਾ ਵਜਣਾ?
ਹੋਰ ਦੱਸੋ ਵਧੀਆ ਟਰਾਲੀ ਕਿ ਪੰਦਰਾਂ ਕੁ ਵੱਟ ਲਊਗਾ ਇਸ ਤਰ੍ਹਾਂ ਟਾਇਰ ਹਿੱਸਾ ਨੇ ਸਾਰਾ ਕੁਝ।
ਅੱਛਾ, ਤੇ ਫਿਰ ਵੀ ਕਿੰਨੇ ਦੇਣੀ ਆ?
ਟਰਾਲੀ ਮੇਰੇ ਇਹਦਾ ਇੱਕ ਇਕਵੰਜਾ ਰੇਟ ਹੈ, ਠੀਕ ਹੈ, ਆਪਾਂ ਦੇ ਦਾਂਗੇ ਟਰਾਲੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਹੂੰ, ਇੱਕ ਲੱਖ ਪੈਂਤੀ ਦੀ।
ਹਾਂ।
ਠੀਕ। Farmtrack ਪੰਤਾਲੀ ਵਿਕਾਊ ਆ। ਇਹ ਆਪਣਾ ਨਾਮ, ਪਿੰਡ ਦਾ ਨਾਮ?
ਪੱਕਾ ਕਲਾਂ।
ਨਾਮ ਜੀ?
ਹਰਦੇਵ ਸਿੰਘ ਆ ਜੀ।
ਹਰਦੇਵ ਸਿੰਘ। ਹਰਦੇਵ ਬਈ, ਜਾਣਕਾਰੀ ਦਿਓ Farmtrack ਪੰਤਾਲੀ ਬਾਰੇ, ਕੀ ਕੰਡੀਸ਼ਨ ਪਈ ਹੈ ਤੇ ਵੀ ਕਿਵੇਂ ਵਿਕਾਊ ਕਰ ਰੱਖਿਆ ਟਰੈਕਟਰ?
ਸੋਹਣਾ ਟਰੈਕਟਰ, ਸਾਰਾ ਓਰੀਜਨਲ ਆ ਜੀ ਇਹ।
ਅੱਛਾ ਜੀ,
ਹਾਂ, ਨਵੇਂ ਟਾਇਰਾਂ, ਇੰਜਨ ਗੇਅਰ ਦਾ ਵਾਹ ਕੇ ਲੈ ਜੇ, ਡਬਲ ਕਲੱਚ ਆ ਜੀ, ਪੰਜਾਬ ਨੰਬਰ ਹੈ।
ਡਬਲ ਕਲੱਚ ਆ। ਅੱਛਾ ਜੀ, ਇੰਜਨ ਗੇਅਰ ਦੀ ਤਸੱਲੀ ਕਰਕੇ ਲੈ।
ਹਾਂਜੀ, ਜਮਾ ਵਾਹ ਕੇ ਲੈ ਜੇ ਜੀ ਅਗਲਾ।
ਅੱਛਾ ਜੀ, ਠੀਕ ਹੈ ਬਈ।
ਹਾਂ
ਤਾਂ ਵੀ ਤੁਸੀਂ ਕਹਿੰਦੇ ਸੀ ਵੀ ਇਹ ਵਿਕਾਊ, ਇਹ ਕਿਵੇਂ ਕੀਤਾ?
ਓ ਯਾਰ ਆ ਬਾਈ ਛੋਰ ਜਾਂ ਕਲੇਸੀ ਆ ਯਾਰ, ਕਹਿੰਦਾ ਨਵਾਂ ਲੈਣਾਗਾ।
ਨਵਾਂ ਨਵਾਂ ਲੈ ਲਿਆ ਅੱਠ ਸੌ ਪਚਵੰਜਾ ਜੀ।
ਅੱਛਾ ਬਈ,
ਪਹਿਲਾਂ ਵਿਆਹ ਤੇ ਰੁਪਈਏ ਲਵਾਤੇ, ਹੁਣ ਕਹਿੰਦਾ ਨਵਾਂ ਲੈਣਾਗਾ। ਟਰੈਕਟਰ ਵਧੀਆ ਗਾ, ਇਹ ਮਾੜਾ ਨਹੀਂਗਾ, ਬਸ ਇਹਦੇ ਕੀੜਾ ਉੱਠ ਖੜਾ।
ਅੱਛਾ ਬਈ,
ਨਵੇਂ ਟਾਇਰ ਹੈ ਪਿਛਲੇ ਜਮਾ ਤਾਜ਼ੇ।
ਹਾਂ, ਤਾਂ ਹੀ ਵੇਚਦੇ ਆ।
ਤਾਂਹੀਓ ਵੇਚੀ ਜਾਂਦੇ ਹੋ, ਊਂ ਕੋਈ ਕਮੀ ਪੇਸ਼ੀ ਨਹੀਂ।
ਨਾ ਨਾ, ਇਹ ਕਲੇਸੀ ਆ ਸ਼ੋਰ ਜਾ, ਨਵੇਂ ਟਾਇਰ ਆ ਬੀਕੇਟੀ ਦੇ।
ਕਹਿੰਦੇ ਦੱਸੀ ਜਾਂਦੇ ਆ ਤੇ ਨਵਾਂ ਟਰੈਕਟਰ ਲੈ ਲਿਆ ਅੱਠ ਸੌ ਪਚਵੰਜਾ ਤੇ ਤਾਂ ਕਰਕੇ ਵੇਚੀ ਜਾਂਦੇ ਆ, ਊਂ ਕੋਈ ਕਮੀ ਪੇਸ਼ੀ ਨਹੀਂ।
ਹਾਂ, ਆ ਝੋਨਾ ਵੱਢ ਕੇ ਟਾਇਰ ਪਵਾਏ ਸੀਗੇ, ਨਵੇਂ ਟਾਇਰ ਆ।
ਅੱਛਾ ਵੀ ਪਹਿਲਾਂ ਬੀ ਕੇ ਟੀ ਦੇ ਕੰਪਨੀ ਦੇ ਟਾਇਰ ਊਂ ਪਵਾਏ ਆ, ਹਜੇ ਤੱਕ ਆ ਵੀ ਨਹੀਂ
ਹਾਂ, ਸਿਰੇ ਦੇ। ਹਾਂ,
ਆ
ਲੱਥੀ ਵੀ ਰਬੜ ਜੀ ਹੈ।
ਨਾ ਨਾ, ਰਬੜ ਵੀ ਨਹੀਂ ਲੱਥੀ ਜੀ।
ਚੌਵੀ ਜੀ, ਆ ਚੌਵੀ ਮਾਡਲ ਆ, ਦੇਖੋ ਆ ਵੀ ਨੀ ਲੱਥੇ ਜੀ।
ਹਾਂ, ਹਜੇ ਤੱਕ ਤਾਂ ਰਬੜਾਂ ਹੀ ਨਹੀਂ ਲੱਥੀਆਂ ਬਈ। ਮੰਨ ਲਓ ਵੀ ਇਹਨੂੰ ਠਾਲਤਾ ਤੇ ਉਹ ਦੱਬੀ ਫਿਰਦੇ ਅੱਠ ਸੌ ਪਚਵੰਜਾ, ਤੇ ਬਾਕੀ ਹੁਣ ਕੋਈ ਕੰਮ ਹੀ ਹੈ ਨਹੀਂ ਸੀ ਹਨਾ।
ਹੂੰ, ਹਾਂ, ਕੰਮ ਹੈ ਨਹੀਂ ਸੁਣ।
ਠੀਕ ਹੈ ਬਈ, ਨਵੀਂ
ਨਵੀਂ ਬੈਟਰੀ ਬਈ ਜਮਾ
ਸੋਹਣਾ ਟਰੈਕਟਰ ਹੈ।
ਬੈਟਰੀ ਆ,
ਜਮਾ
ਹਾਂ, ਚੰਗਾ ਟਰੈਕਟਰ, ਵਾਹ ਕੇ ਲੈ ਜੇ ਅਗਲਾ।
ਬਾਕੀ ਲੈ ਜੀ।
ਹੂੰ,
ਠੀਕ ਹੈ ਜੀ। ਤਾਂ ਵੀ ਦੇਣਾ ਫਿਰ ਕਿੱਥੋਂ ਤਾਈਂ ਆ?
ਇਹ ਦੇ ਦਿਆਂਗੇ ਜੀ ਦੋ ਲੱਖ ਦਾ ਦੇ ਦਿਆਂਗੇ।
ਦੋ ਦਾ
ਹਾਂ, ਪੂਰੇ ਦਾ, ਲੈਣ ਦੇਣੀ ਆ ਬਸ।
ਘੱਟ ਵੀ ਹੋਊ?
ਨਹੀਂ, ਉਹ ਤਾਂ ਰੇਟ ਦੋ ਦਸ ਕਰਦੇ ਆ, ਪਰ ਦੋ ਦਾ ਦੇ ਦਿਆਂਗੇ, ਕੋਈ ਕਮੀ ਨਹੀਂ ਟਰੈਕਟਰ 'ਚ ਜੀ, ਨਵੀਂ ਬੈਟਰੀ ਆ।
ਨਹੀਂ ਹੁੰਦਾ। ਅੱਛਾ ਅੱਛਾ ਅੱਛਾ, ਤੇ ਬਸ ਇੱਕ ਮਜਬੂਰੀ ਦਾ ਹੋ ਗਿਆ।
ਹੂੰ, ਮਜਬੂਰੀ ਦਾ ਬਸ ਇਹ ਦੱਸਿਆ ਵੀ ਆ ਸ਼ੋਰ ਜਾਂ ਕਲੇਸੀ ਅੱਜ ਕੱਲ੍ਹ ਕਾਹਨੂੰ ਮੰਨਦੇ ਆ ਬਾਈ ਯਾਰ, ਜਵਾਕ ਕਲੇਸ਼ ਹੀ ਬਣ ਗਿਆ, ਵੇਚਣਾ ਹੀ ਆ।
ਅੱਛਾ, ਬਸ ਇੱਕ ਕਲੇਸ਼ ਹੀ ਬਣ ਗਿਆ, ਕਹਿੰਦਾ ਵੀ ਵੇਚਣੇ ਵੇਚਣਾ।
ਹਾਂ, ਨਹੀਂ ਕਹਿੰਦਾ ਸਪਰੇਅ ਪੀਊ, ਮੈਂ ਕਿਹਾ ਸਪਰੇਅ ਕੋਈ ਪੀਣਾ, ਟਰੈਕਟਰ ਹੀ ਵੇਚ ਦੇ ਭੈਣ ਦੀ ਲਾ, ਹੋਰ ਕੀ ਆ ਯਾਰ।
ਠੀਕ ਹੈ ਬਈ। ਅੱਛਾ ਅੱਛਾ, ਨਾ ਬਈ ਇਹ ਜਿਹਾ ਕੰਮ ਕਾਹਨੂੰ ਕਰਨਾ, ਟਰੈਕਟਰ ਨੂੰ ਹੀ ਚੱਕਿਆ ਜਾਊਗਾ, ਲਈ ਛੱਡਦੇ ਹੀ ਨਹੀਂ ਕੋਈ ਜ਼ਿਮੀਂਦਾਰ ਨਾਲ ਪਿਆ ਹੈ।
ਹਾਂ ਹਾਂ, ਸਾਰਾ ਓਰੀਜਨਲ ਆ ਜੀ।
ਜਮਾ, ਬੁਰਸ਼ ਵੀ ਨੀ ਲੱਗਿਆ ਕਿਤੇ, ਜਿੰਨਾ ਹੈਗਾ ਏ ਟੂ ਜ਼ੈਡ ਰੀਜਨਲ।
ਅੱਛਾ ਅੱਛਾ ਵੀ ਆਏ ਨਹੀਂ ਜ਼ਿਮੀਂਦਾਰ ਨੂੰ ਲਿਜਾ ਕੇ ਕੰਮ ਕਰਾਉਣਾ ਪਊਗਾ,
ਹਾਂਜੀ,
ਨਾ, ਪੰਜੀ ਨਹੀਂ ਲਾਉਣੀ ਪੈਂਦੀ,
ਪੰਜੀ ਨਹੀਂ ਬਈ।
ਇਹ ਲਓ।
ਲਾਈਟ ਤੇ ਬੱਲਮ ਵੀ ਨਹੀਂ ਪਾਉਣਾ ਪੈਂਦਾ ਅਗਲੇ ਨੂੰ।
ਠੀਕ ਹੈ ਜੀ, ਠੀਕ ਹੈ ਬਾਈ।
ਹੂੰ।
ਲਓ ਵੀ ਮਿੱਤਰੋ, ਫਾਰਮ ਸੱਠ ਬਾਰੇ ਜਾਣਕਾਰੀ ਦਿਓ ਟਰੈਕਟਰ ਬਾਰੇ ਪੂਰੀ ਵੀ ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ, ਕਿੰਨੇ ਕੁ ਪੈਸੇ ਟਾਇਰ ਪਏ ਆ ਤੇ ਕਿੰਨਾ ਮਾਡਲ ਹੈ।
ਟਾਇਰ ਬਿਲਕੁਲ ਨਵੇਂ ਹੈ ਜੀ।
ਅੱਛਾ ਜੀ,
ਬਿੱਲ ਉਹ ਬੰਦੇ ਨਾਲ ਕੱਟਿਆ ਜਿਹੜਾ ਟਰੈਕਟਰ ਲਊ।
ਅੱਛਾ ਜੀ, ਕਿਹੜੀ ਕੰਪਨੀ ਦੇ ਟਾਇਰ ਹੈ ਜੀ?
ਜੇ ਕੇ ਕੰਪਨੀ ਦੇ ਨਵੇਂ ਟਾਇਰ ਆ ਜੀ।
ਜੇ ਕੇ ਦੇ ਆ, ਨਵਾਂ ਹੀ ਹੈ ਬਿਲਕੁਲ ਹੀ ਚੌਂਕੜਾ ਜੀ, ਬਿੱਲ ਵੀ ਨਹੀਂ ਕੱਟਿਆ ਹੋਇਆ।
ਹਾਂਜੀ ਹਾਂਜੀ, ਹਜੇ ਥੱਲੇ ਵਾਲੇ ਪਾਸਿਓਂ ਮਾਰਕਾ ਵੀ ਨਹੀਂ ਲਿਆ ਟਰੈਕਟਰ ਦੇ ਟਾਇਰਾਂ।
ਅੱਛਾ ਜੀ, ਬਿੱਲ ਵੀ ਨਹੀਂ ਕੱਟਿਆ ਹੋਇਆ।
ਨਾ ਨਾ।
ਅੱਛਾ ਜੀ, ਤਾਂ ਬਾਈ ਜੀ ਇੰਜਨ ਗੇਅਰ ਦਾ ਕਿਵੇਂ ਪਿਆ ਹੋਇਆ?
ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਵਾਹ ਕੇ ਦੇਖ ਲਓ, ਲੈ ਜਾਓ।
ਅੱਛਾ ਜੀ, ਬਾਹ ਕੇ ਤਸੱਲੀ ਕਰਕੇ ਲੈ ਜਾ ਜ਼ਿਮੀਂਦਾਰ।
ਹਾਂਜੀ, ਬੈਟਰੀ ਵੀ ਨਵੀਂ ਹੈ ਜੀ।
ਕੀ ਮੇਨ ਗੱਲ ਇਹ ਹੈ ਨਾ, ਬੈਟਰੀ ਵੀ ਨਵੀਂ ਆ। ਕੀ ਮਾਡਲ ਕਿੰਨਾ ਦੱਸਿਆ?
ਬਾਰਾਂ ਜੀ।
ਸਾਈ ਦੇਣਾ ਕਿੰਨੇ ਦਾ?
ਇਹਨਾਂ ਇਹ ਸਾਢੇ ਤਿੰਨ ਲੱਖ ਦਾ ਜੀ।
ਸਾਢੇ ਤਿੰਨ ਦਾ।
ਹਾਂਜੀ, ਐਂ ਤਾਂ ਮਾਨਤਾਨ ਤਾਂ ਕਰਨਾ ਹੀ ਪੈਂਦਾ ਜੀ, ਉਹ ਘਰੇ ਬੰਦਾ ਆਉਂਦਾ ਜੀ।
ਤਾਂ ਮਾਨਤਾਨ ਹੋ ਜੂ ਚੰਗਾ। ਅੱਛਾ ਜੀ, ਤਾਂ ਲਾਸਟ ਰੇਟ ਦੱਸ ਸਕਦੇ ਹੋ?
ਲਾਸਟ ਕੋਈ ਹੋਰ ਪੰਜ ਹਜ਼ਾਰ ਰੁਪਈਆ ਕਰ ਦੇ, ਪੰਤਾਲੀ ਦਾ ਦੇ ਦਿਆਂਗੇ ਜੀ।
ਤਾਂ ਲਓ ਵੀ ਮਿੱਤਰੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਬਾਈ ਦਾ, ਦੇਖ ਸਕਦੇ ਹੋ। ਫਾਰਮ ਸੱਠ ਟਰੈਕਟਰ ਜਿਹੜਾ ਕਿ ਹਜੇ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਪਿਆ ਤੇ ਡਬਲ ਕਲੱਚ ਹੈ ਨਾ, ਆਉਂਦਾ ਹੀ ਡਬਲ ਹੈ ਇਹ ਤਾਂ।
ਡਬਲ ਕਲਚ, power steering, double P T O.